ਜਿੱਥੋਂ ਤੱਕ ਬਿਕਰਮ ਸਿੰਘ ਮਜੀਠੀਆ ਦੀ ਗੱਲ ਹੈ ਜੀ, ਜਦੋਂ ਬੰਦਾ ਲੀਹ ਤੋਂ ਲੱਥਾ ਹੋਵੇ ਨਾ, ਉਦੋਂ ਇਹ ਦਿਨ ਪੂਰੇ ਕਰਦਾ। ਲੇਕਿਨ ਬਿਕਰਮ ਸਿੰਘ ਮਜੀਠੀਆ ਜਿਸ ਤਰੀਕੇ ਨਾਲ ਪੇਸ਼ ਆ ਰਹੇ ਨੇ, ਸਰਕਾਰ ਦੇ ਖਿਲਾਫ ਪੇਸ਼ ਆ ਰਹੇ ਨੇ। ਸਰਕਾਰ ਸਰਕਾਰ ਹੁੰਦੀ ਭਾਜੀ, ਕੋਈ ਬੜੇ ਸਾਧਨ ਹੁੰਦੇ। ਉਹਨਾਂ ਦੀ ਸੁਰੱਖਿਆ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਕੇਂਦਰ ਵੱਲੋਂ ਮਿਲਦੀ ਹੈ ਤੇ ਇੱਕ ਸਟੇਟ ਵੱਲੋਂ ਮਿਲਦੀ ਹੈ। ਜਿਹੜੀ ਕੇਂਦਰ ਵੱਲੋਂ ਮਿਲੀ ਸੀ ਉਹ 2022 ਦੇ ਵਿੱਚ ਸੁਰੱਖਿਆ ਵਾਪਸ ਲੈ ਲਈ ਸੀ, ਜਦੋਂ ਅਕਾਲੀਆਂ ਨੇ ਬਕਾਇਦਾ ਬੀਜੇਪੀ ਨਾਲ ਜਿਹੜਾ ਸੀ ਆਪਣਾ ਨਾਤਾ ਤੋੜ ਲਿਆ ਸੀਗਾ। ਕਿਹਨੂੰ ਲੈ ਕੇ? ਖੇਤੀ ਕਾਨੂੰਨ ਲੈ ਕੇ। ਜਦੋਂ ਉਹਨਾਂ ਆਪਣਾ ਨਾਤਾ ਤੋੜ ਲਿਆ, ਲੇਕਿਨ ਇਹਨਾਂ ਦੇ ਕੋਲੇ ਸਿਕਿਉਰਿਟੀ Z+ security ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦੀ ਸੀ, ਉਹਦੇ ਵਿੱਚ 50 ਤੋਂ ਲੈ ਕੇ 60 ਜਵਾਨ ਸ਼ਾਮਲ ਹੁੰਦੇ ਨੇ। ਲੇਕਿਨ ਹੁਣ ਅਚਾਨਕ ਜਿਵੇਂ ਬਿਕਰਮ ਮਜੀਠੀਆ ਕਹਿੰਦਾ ਮੈਂ ਸ਼ਨੀਵਾਰ ਰਾਤ ਨੂੰ ਸਾਰੀ ਸਿਕਿਉਰਿਟੀ ਭੇਜਤੀ ਸੀ, ਅਚਾਨਕ ਉਹ ਸਿਕਿਉਰਿਟੀ ਵਾਪਸ ਕਿਉਂ ਲਈ ਗਈ? ਪਹਿਲੀ ਗੱਲ ਤੇ ਇਹ ਆ, ਡਰੱਗ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਗ੍ਰਿਲ ਕੀਤਾ ਗਿਆ ਸੀ ਈਡੀ ਦੇ ਨਿਰੰਜਨ ਸਿੰਘ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ ਮਜੀਠੀਏ ਨੂੰ, ਮੁੜ ਕੇ ਉਹਦੀ ਬਦਲੀ ਕਲਕੱਤੇ ਕਰਾਈ ਗਈ ਸੀਗੀ। ਬਦਲੀ ਤੇ ਹਾਈ ਕੋਰਟ ਨੇ ਰੋਕ ਲਾ ਦਿੱਤੀ ਸੀ, ਲੇਕਿਨ ਜਿਹੜੀ ਉਹ ਫਾਈਲ ਸੀ ਮਜੀਠੀਏ ਵਾਲੀ ਉਹ ਦਿੱਲੀ ਚਲੀ ਗਈ ਸੀ ਵੀ ਤੁਸੀਂ ਇੱਥੇ ਜਾਂਚ ਨਹੀਂ ਕਰ ਸਕਦੇ। ਅੱਜ ਵੀ ਫਾਈਲ ਉਹ ਦਿੱਲੀ ਪਈ ਹੈ, ਅੱਗੇ ਗੱਲ ਚੱਲੀ ਨਹੀਂ। ਹੁਣ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜੋ ਪਰਚਾ ਦਰਜ ਹੁੰਦਾ, ਸਿਧਾਰਥ ਚੱਟੋਪਾਧਿਆ ਉਦੋਂ ਸਾਡੇ ਡੀਜੀਪੀ ਸੀਗੇ, 20 ਦਸੰਬਰ 2021 ਨੂੰ ਪਰਚਾ ਦਰਜ ਹੁੰਦਾ NDPS ਦਾ। ਚੱਟੋਪਾਧਿਆ ਸਾਹਿਬ ਕੀ ਕਹਿੰਦੇ ਆ? ਉਹ ਕਹਿੰਦੇ ਇੱਕ ਨਹੀਂ ਤਿੰਨ ਇਨਕੁਆਇਰੀਆਂ ਨੂੰ ਮੁੱਖ ਰੱਖਿਆ ਗਿਆ। ਪਹਿਲੀ ਇਨਕੁਆਇਰੀ ਈਡੀ ਨੇ ਜਿਹੜੀ ਕੀਤੀ, ਡਿਪਟੀ ਡਾਇਰੈਕਟਰ ਜਿਹੜੇ ਨਿਰੰਜਨ ਸਿੰਘ ਸੀ ਉਹਨਾਂ ਕੀਤੀ। ਦੂਸਰੀ ਜਿਨ੍ਹਾਂ ਨੇ ਸਪੈਸ਼ਲ ਟਾਸਕ ਫੋਰਸ ਬਣਾਈ ਸੀ ਇੱਕ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਇੰਦਰਜੀਤ ਇੰਸਪੈਕਟਰ ਤੇ ਰਾਜਦੀਪ ਸਿੰਘ ਨੰਗਿਆ ਕੀਤਾ ਸੀਗਾ, ਉਹਨਾਂ ਨੇ ਕੀਤੀ ਗਿਆ, ਹਰਪ੍ਰੀਤ ਸਿੰਘ ਸਿੱਧੂ ਨੇ ਕੀਤੀ। ਹਰਪ੍ਰੀਤ ਸਿੰਘ ਸਿੱਧੂ ਬਾਰੇ ਬਕਾਇਦਾ ਤੌਰ ਤੇ ਮਜੀਠੀਆ ਨੇ ਕਿਹਾ ਸਾਡਾ ਰਿਸ਼ਤੇਦਾਰ ਆ, ਲੇਕਿਨ ਉਹਨੇ ਕਿਹਾ ਸੀ ਮੇਰਾ ਕੋਈ ਰਿਸ਼ਤੇਦਾਰ ਨਹੀਂ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮਜੀਠੀਏ ਦੀ ਸ਼ਾਇਦ ਭੂਆ ਵਾ, ਉਹ ਹਰਪ੍ਰੀਤ ਦੀ ਚਾਚੀ ਲੱਗਦੀ ਸੀ।
ਇੱਦਾਂ ਦੀ ਕੋਈ ਰਿਸ਼ਤੇਦਾਰੀ ਹੈਗੀ ਸੀ ਇਹਨਾਂ ਦੀ। ਲੇਕਿਨ ਉਹਨੇ ਵੀ ਇਨਕੁਆਇਰੀ ਖਿਲਾਫ ਦਿੱਤੀ ਵੀ ਇਹ ਡਰੱਗ ਤਸਕਰ। ਫਿਰ ਚੱਟੋਪਾਧਿਆਏ ਸਾਹਿਬ ਨੂੰ ਜਦੋਂ ਹਾਈ ਕੋਰਟ ਨੇ ਸਿੱਟ ਬਣਾ ਕੇ ਜਾਂਚ ਕੀਤੀ, ਕਹਿੰਦੇ ਉਦੋਂ ਵੀ ਜਾਂਚ ਕੀਤੀ, ਉਦੋਂ ਵੀ ਇਹਦਾ ਨਾਂ ਆਇਆ। ਤਿੰਨ ਇਨਕੁਆਇਰੀਆਂ ਕਰਨ ਤੋਂ ਬਾਅਦ ਮਜੀਠੀਏ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀਗਾ। 111 ਦਿਨ ਦੀ ਸਰਕਾਰ ਜਿਹੜੀ ਉਦੋਂ ਚੰਨੀ ਸਾਹਿਬ ਦੀ ਸੀ, ਉਦੋਂ ਬਾਅਦ ਇਹ ਅੰਡਰਗਰਾਉਂਡ ਹੋ ਜਾਂਦੇ ਨੇ। ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਸ਼ਰਤਾਂ ਦੇ ਬਿਹਾਫ ਤੇ ਬੇਲ ਮਿਲ ਜਾਂਦੀ ਹੈ। ਬੇਲ ਕੀ ਸੀਗੀ ਵੀ ਤੁਸੀਂ ਪੋਲੀਟੀਕਲ ਬੰਦੇ ਹੋ, ਤੁਸੀਂ ਇਲੈਕਸ਼ਨ ਲੜਨੀ ਲੜੋ, ਲੇਕਿਨ 20 ਤਰੀਕ ਨੂੰ ਵੋਟਾਂ ਪੈ ਜਾਣੀਆਂ, 20 ਫਰਵਰੀ ਨੂੰ, ਤੁਸੀਂ 24 ਫਰਵਰੀ ਤੱਕ ਜਿਹੜਾ ਵਾ ਉਹ ਹੇਠਲੀ ਅਦਾਲਤ ਜਾ ਕੇ ਪੇਸ਼ ਹੋਣਾ। ਇਹ ਕਹਿੰਦੇ ਮਨਜ਼ੂਰ ਹੈ ਜੀ। ਇਲੈਕਸ਼ਨ ਲੜਦੇ ਤੇ ਇੱਕ ਸਧਾਰਨ ਲੇਡੀ ਜੀਵਨਜੋਤ ਕੌਰ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚ ਦੋ ਝਾਂਸੀ ਦੀਆਂ ਤੋਪਾਂ ਡੇਗ ਦਿੰਦੀ ਹੈ। ਇੱਕ ਨਵਜੋਤ ਸਿੰਘ ਸਿੱਧੂ ਆਪਣੇ ਆਪ ਨੂੰ ਫੰਨੇ ਖਾਂ ਦੀ ਮਾਂ ਫੰਨੇ ਖਾਂ ਸਮਝਦਾ ਸੀਗਾ, ਤੇ ਦੂਜਾ ਬਿਕਰਮ ਸਿੰਘ ਮਜੀਠੀਆ, ਦੋਵਾਂ ਨੂੰ ਹਰਾ ਕੇ ਉਹ ਕਾਮਯਾਬ ਹੋ ਜਾਂਦੀ। ਚਲੋ ਇਹ ਬਕਾਇਦਾ ਤੌਰ ਤੇ 24 ਫਰਵਰੀ ਨੂੰ ਪੇਸ਼ ਹੋ ਜਾਂਦਾ ਹੇਠਲੀ ਅਦਾਲਤ ਤੋਂ, ਇਹਨੂੰ ਜੇਲ੍ਹ ਭੇਜ ਜਾਂਦੀ। ਚਾਰ ਸਿੱਟਾਂ ਬਣਦੀਆਂ ਨੇ, ਪਹਿਲਾਂ ਬਲਰਾਜ ਸਿੰਘ ਦੀ ਬਣਦੀ ਆ, ਫਿਰ ਰਾਹੁਲ ਐਸ ਦੀ ਬਣਦੀ ਆ, ਫਿਰ ਮੁਖਵਿੰਦਰ ਸਿੰਘ ਛੀਨੇ ਦੀ ਬਣਦੀ ਆ, ਫਿਰ ਹਰਚੰਦ ਸਿੰਘ ਭੁੱਲਰ ਦੀ ਬਣਦੀ ਆ। ਚੌ ਸਿੱਟਾਂ ਬੇਸਿੱਟਾਂ ਹੀ ਰਹਿੰਦੀਆਂ ਨੇ। ਪੁੱਛ ਪੜਤਾਲ ਤੇ ਕਰਦੀਆਂ ਨੇ, ਕਿਸੇ ਕਿਸੇ ਸਿੱਟੇ ਤੇ ਨਹੀਂ ਪੁੱਛਦੀਆਂ। ਦੂਜੇ ਪਾਸੇ ਪੰਜਾਬ ਸਰਕਾਰ ਮਜੀਠੇ ਜਿਹੜੀ ਬੇਲ ਮਿਲੀ ਸੀ ਹਾਈ ਕੋਰਟ ਤੋਂ, ਉਹਨੂੰ ਰੱਦ ਕਰਾਉਣ ਤੇ ਸੁਪਰੀਮ ਕੋਰਟ ਚਲੀ ਜਾਂਦੀ ਹੈ। ਸੁਪਰੀਮ ਕੋਰਟ ਦੇ ਵਿੱਚ ਵਕੀਲ ਜਾ ਕੇ ਕੀ ਕਹਿੰਦੇ ਵੀ ਮਜੀਠੀਆ ਸਾਨੂੰ ਸਹਿਯੋਗ ਨਹੀਂ ਕਰ ਰਿਹਾ ਪੁੱਛ ਪੜਤਾਲ ਦੇ ਵਿੱਚ ਸਾਡੀ ਸਿੱਟ ਨੂੰ। ਸੁਪਰੀਮ ਕੋਰਟ ਦੀ ਕੋਈ ਗੱਲ, ਸੁਪਰੀਮ ਕੋਰਟ 2 ਦਿਨ ਦਿੰਦੀ ਹੈ ਵੀ 17 ਮਾਰਚ ਤੇ 18 ਮਾਰਚ ਨੂੰ ਮਜੀਠੀਆ ਜਾ ਕੇ ਸਿੱਟ ਦੇ ਪੇਸ਼ ਹੋ ਕੇ ਤੇ ਆਪਣੇ ਬਿਆਨ ਕਲਮਬੰਦ ਕਰਾਏ। ਤਰੀਕ ਪੈਂਦੀ ਹੈ ਮੈਂ ਕਿਹਾ 10 ਪਈ ਸ਼ਾਇਦ ਤਰੀਕ ਉਦੋਂ, ਉਹ ਤਰੀਕ ਦੇ ਉੱਤੇ ਪੇਸ਼ ਹੁੰਦੇ ਨੇ ਸਾਡੇ ਸਰਕਾਰੀ ਵਕੀਲ, 10 ਹੈ ਕਿ 20 ਮੈਨੂੰ ਯਾਦ ਨਹੀਂ ਪੱਕਾ, ਤੇ ਉਹ ਉੱਥੇ ਕਹਿੰਦੇ ਸਾਡੇ ਵਕੀਲ ਸਾਹਿਬ ਨਹੀਂ ਆਏ। ਤੇ ਹਾਈ ਕੋਰਟ ਸੁਪਰੀਮ ਕੋਰਟ ਚੰਗੀ ਖਿਚਾਈ ਕਰਦੀ ਹੈ ਵੀ ਤੁਸੀਂ ਸਮਝਦੇ ਕਿਉਂ ਕੋਰਟ ਨੂੰ ਯਾਰ, ਕਿਉਂ ਨਹੀਂ ਵਕੀਲ ਆਏ ਤੁਹਾਡੇ? ਚਲੋ ਹੱਥ ਉੱਤੇ ਜੋੜ ਕੇ ਸਮਾਂ ਮੰਗਦੇ, 2 ਹਫ਼ਤੇ ਸਮਾਂ ਮਿਲ ਜਾਂਦਾ ਉਹਨਾਂ ਨੂੰ। ਲੇਕਿਨ ਉਹ ਰਿਪੋਰਟ 'ਚ ਲਿਖਿਆ ਜਾਂਦਾ ਵੀ 154 ਕਰੋੜ ਇੱਕ ਤੇ 196 ਕਰੋੜ ਇੱਕ, ਦੋ ਜਿਹੜੀਆਂ ਐਂਟਰੀਆਂ ਨੇ ਇਹਦੇ ਬਾਰੇ ਸਾਨੂੰ ਮਜੀਠੀਆ ਸਹਿਯੋਗ ਨਹੀਂ ਕਰ ਰਿਹਾ।
ਹੁਣ 2 ਹਫ਼ਤੇ 'ਚ ਇੱਕ ਹਫ਼ਤਾ ਲੰਘ ਗਿਆ, ਇੱਕ ਹਫ਼ਤਾ ਬਾਕੀ ਹੈ। ਜਦੋਂ ਸੁਪਰੀਮ ਕੋਰਟ 'ਚ ਤਰੀਕ ਪੈ ਗਈ, ਹੁਣ ਸੁਪਰੀਮ ਕੋਰਟ ਤੇ ਡਿਪੈਂਡ ਕਰਦਾ, ਜੇ ਕਿਤੇ ਉਹਨੇ ਬੇਲ ਕੈਂਸਲ ਕਰ ਦਿੱਤੀ ਤੇ ਫਿਰ ਮਜੀਠੀਆ ਨੂੰ ਜੇਲ੍ਹ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਦੂਸਰੀ ਚੀਜ਼, ਜੇ ਉਹਨੇ ਨਾ ਕੀਤੀ, ਬੇਲ ਜਾਰੀ ਰੱਖੀ, ਤੇ ਫਿਰ ਸਰਕਾਰ ਦੀ ਆਪਣੀ ਕਮਜ਼ੋਰੀ ਹੈ। ਹੁਣ ਪੰਜਵੀਂ ਸਿੱਟ ਬਣ ਗਈ ਹੈ ਵਰੁਣ ਸ਼ਰਮਾ ਦੀ। ਹਾਲਾਂਕਿ ਜਿਹੜਾ ਹਰਚਰਨ ਸਿੰਘ ਭੁੱਲਰ ਹੈ ਡੀਆਈਜੀ, ਉਹਦੀ ਰਿਟਾਇਰਮੈਂਟ 2027 ਅਕਤੂਬਰ ਚ ਆ। ਲੇਕਿਨ ਉਹਦੇ ਕੋਲ ਸਿੱਟ ਕਿਉਂ ਖੋਹ ਲਈ ਗਈ? ਉਹਦੀਆਂ ਕੁਝ ਤਸਵੀਰਾਂ ਜਿਹੜੀਆਂ ਵਾਇਰਲ ਹੁੰਦੀਆਂ ਨੇ, ਜਿਹਦੇ ਵਿੱਚ ਹਰਚਰਨ ਸਿੰਘ ਭੁੱਲਰ ਦੇ ਬੇਟੇ ਦੀ ਸ਼ਾਦੀ ਦੇ ਵਿੱਚ ਇਹ ਦੋਵੇਂ ਜਣੇ ਭੰਗੜਾ ਪਾਉਂਦੇ ਨੇ ਉੱਥੇ, ਮਜੀਠੀਆ ਜਾਂਦਾ ਉਹਦੇ ਵਿੱਚ, ਰਿਸ਼ਤੇਦਾਰੀ ਵੀ ਹੋ ਸਕਦੀ ਇਹਨਾਂ ਦੀ। ਫਿਰ ਮੈਂ ਕਹਿੰਦਾ ਤੁਹਾਨੂੰ ਪਤਾ ਹੀ ਹੈ, ਸਰਕਾਰ ਕਹਿੰਦੀ ਵੀ ਜਿਹੜਾ ਇੱਥੋਂ ਗੱਲ ਹੈਗੀ ਤੂੰ ਇਨਸਾਫ ਕਿੱਥੇ ਦੇਊਗਾ। ਹੁਣ ਵਰੁਣ ਸ਼ਰਮਾ ਦੇ ਨਾਲ ਦੋ ਹੋਰ ਵਿਅਕਤੀ, ਤਿੰਨ ਜਣਿਆਂ ਦੀ ਫਿਰ ਸਿੱਟ ਬਣਾਤੀ, ਉਹ ਮਜੀਠੀਆ ਕੋਲ ਪੁੱਛ ਪੜਤਾਲ ਕਰਨਗੇ। ਲੇਕਿਨ ਮਜੀਠੀਆ ਕੀ ਕਹਿ ਰਿਹਾ ਵੀ ਡਰੱਗ ਕੇਸ ਦੇ ਵਿੱਚ ਮੇਰੇ ਖਿਲਾਫ ਇਹਨਾਂ ਨੂੰ ਕੁਝ ਨਹੀਂ ਲੱਭਾ, ਲੇਕਿਨ ਇਹ ਮੇਰੇ ਖਿਲਾਫ ਇੱਕ ਡਿਸਅਪਰੋਪਰੀਏਸ਼ਨ ਦਾ ਜਿਹੜਾ ਕੇਸ ਦਰਜ ਕਰ ਰਹੇ ਨੇ, ਅਣਉਚਿਤ ਢੰਗ ਨਾਲ ਆਪਣੀ ਜਾਇਦਾਦ ਬਣਾਉਣਾ। ਉਹ ਵਿਜੀਲੈਂਸ ਕਰੇਗਾ। ਕਿਉਂ ਵਿਜੀਲੈਂਸ ਦੇ ਪਹਿਲੇ ਚੀਫ ਵਰਿੰਦਰ ਕੁਮਾਰ ਸੀਗੇ, ਉਹਨਾਂ ਕਾਫੀ ਕੰਮ ਕੀਤਾ ਤੇ ਇੱਕ ਪਰਚਾ ਆਪਣੀ ਮਰਜ਼ੀ ਨਾਲ ਸਰਕਾਰ ਤੋਂ ਪੁੱਛਿਆ ਤੋਂ ਬਗੈਰ ਦਰਜ ਕਰ ਦਿੱਤਾ ਤੇ ਉਸ ਕੇਸ 'ਚ ਬਦਲੀ ਕਰ ਦਿੱਤੀ ਗਈ ਉਹਨਾਂ ਦੀ। ਵਿਜੀਲੈਂਸ ਤੇ ਪੰਜਾਬ ਪੁਲਿਸ 'ਚ ਫਰਕ ਹੈ, ਕਿਸੇ ਨੂੰ ਸ਼ਾਇਦ ਨਹੀਂ ਪਤਾ ਇਹਦਾ। ਜਿਹੜੀ ਵਿਜੀਲੈਂਸ ਆ ਉਹ ਸਿੱਧੀ ਤੌਰ ਤੇ ਸਰਕਾਰ ਨੂੰ, ਚੀਫ ਸੈਕਟਰੀ ਨੂੰ ਜਵਾਬਦੇਹ ਆ, ਉਹਦਾ ਜਿਹੜਾ ਮੁਖੀ ਹੈ ਨਾ, ਉਹਦਾ ਡਾਇਰੈਕਟਰ ਜਿਹੜਾ ਵਾ। ਲੇਕਿਨ ਬਾਕੀ ਪੁਲਿਸ ਡੀਜੀਪੀ ਨੂੰ ਜਵਾਬਦੇਹ ਆ। ਦਿੱਲੀ ਦੇ ਵਿੱਚ ਜਦੋਂ ਕੇਜਰੀਵਾਲ ਦੀ ਸਰਕਾਰ ਸੀ, ਉਦੋਂ ਕਹਿੰਦੇ ਸੀ ਵਿਜੀਲੈਂਸ ਉਹ ਕੇਜਰੀਵਾਲ ਕੋਲੇ ਤੇ ਬਾਕੀ ਪੁਲਿਸ ਜਿਹੜੀ ਕੇਂਦਰ ਕੋਲੇ। ਇਹਨਾਂ ਨੇ ਉਹ 'ਚ ਅਮੈਂਡਮੈਂਟ ਕਰਕੇ ਵਿਜੀਲੈਂਸ ਵੀ ਜਿਹੜੀ ਕੇਂਦਰ ਕੋਲ ਲੈ ਗਏ ਸੀਗੇ। ਲੇਕਿਨ ਜਦੋਂ ਹੁਣ ਰੇਖਾ ਗੁਪਤਾ ਬਣੀ ਉੱਥੇ ਮੁੱਖ ਮੰਤਰੀ, ਉਹਨੂੰ ਵਾਪਸ ਫਿਰ ਵਿਜੀਲੈਂਸ ਦੇ ਦਿੱਤੀ। ਇਸੇ ਤਰ੍ਹਾਂ ਇੱਥੇ ਆ। ਹੁਣ ਜਿਹੜਾ ਕਰਨਲ ਪੁਸ਼ਪਿੰਦਰ ਸੀਗਾ, ਜਿਹੜੀ ਸਿੱਟ ਉਹਦੀ ਜਾਂਚ ਕਰਨ ਵਾਸਤੇ ਬਣਾਈ ਸੀ, ਉਹ ਬਣਾਈ ਸੀ ਐਸਪੀਐਸ ਪਰਮਾਰ ਦੀ ਅਗਵਾਈ ਹੇਠ। ਹੁਣ ਐਸਪੀਐਸ ਪਰਮਾਰ ਨੂੰ ਵਿਜੀਲੈਂਸ ਦਾ ਮੁਖੀ ਲਾਤਾ, ਕਿਉਂ ਵਰਿੰਦਰ ਨੇ ਇੱਕ ਕੇਸ ਗਲਤ ਦਰਜ ਕਰਤਾ, ਸਰਕਾਰ ਦੇ ਪੁੱਛਣ ਤੋਂ ਬਗੈਰ ਤੋਂ ਉਹਨੂੰ ਕੱਢਤਾ। ਉਹਦੀ ਜਿਹੜੀ ਰਿਟਾਇਰਮੈਂਟ ਉਹ ਮੇਰੇ ਖਿਆਲ ਜੂਨ ਕਿ ਜੁਲਾਈ 25 ਚ।
ਰਹਿ ਗਈ ਗੱਲ, ਉਦੋਂ ਬਾਅਦ ਅੱਗੇ ਨਗੇਸ਼ਵਰ ਰਾਓ, ਇਮਾਨਦਾਰ ਅਫਸਰ ਆ, ਸਾਊਥ ਦੇ ਨੇ, ਲੇਕਿਨ ਉਹਨਾਂ ਨੂੰ ਕਿਹਾ ਤਾਂ ਉਹਨਾਂ ਕਿਹਾ ਜੀ ਮੈਂ ਗਲਤ ਕੰਮ ਨਹੀਂ ਕੋਈ ਕਰਨਾ। ਉਹਨਾਂ ਨੂੰ ਬਦਲ ਕੇ ਉਹਨਾਂ ਐਸਪੀਐਸ ਪਰਮਾਰ ਨੂੰ ਲਾ ਦਿੱਤਾ। ਐਸਪੀਐਸ ਪਰਮਾਰ ਨੂੰ ਹੁਣ ਜਿਹੜੀ ਮਜੀਠੀਆ ਸਾਹਿਬ ਆਪ ਇੰਨੀ ਗੱਲ ਕਰੇ, ਖੁਦ ਕਰੇ ਇੰਨੀ ਗੱਲ ਵੀ ਮੇਰੇ ਖਿਲਾਫ ਡਿਸਅਪਰੋਪਰੀਏਸ਼ਨ ਦਾ ਜਿਹੜਾ ਵਾ ਉਹ ਕੇਸ ਦਰਜ ਕੀਤਾ ਜਾ ਰਿਹਾ ਵਾ, ਉਹ ਕੇਸ ਦਰਜ ਕਰਕੇ ਮੇਰੀ ਗ੍ਰਿਫਤਾਰੀ ਵੀ ਕਰਨਗੇ। ਇਸੇ ਕਰਕੇ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ। ਇਹਦੇ ਤੇ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਏਗਾ ਸੁਖਬੀਰ ਸਿੰਘ ਬਾਦਲ ਰਿਐਕਟ ਮਜੀਠੀਏ ਤੇ ਮਾੜੀ ਘੱਟ ਹੀ ਕਰਦੇ, ਇੱਥੇ ਉਹਨਾਂ ਕੀਤਾ। ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਿਕਰਮ ਮਜੀਠੀਆ ਦੀ Z+ ਸਮੇਤ ਸਮੁੱਚੀ ਸੁਰੱਖਿਆ ਵਾਪਸ ਲੈਣ ਤੇ ਸਰਕਾਰ ਉੱਪਰ ਸ਼੍ਰੋਮਣੀ ਅਕਾਲੀ ਲੀਡਰਸ਼ਿਪ ਵਿਰੁੱਧ ਖਤਰਨਾਕ ਤੇ ਘਾਤਕ ਮਨਸੂਬੇ ਦਾ ਖੁਲਾਸਾ ਹੋਣ ਦੇ ਦੋਸ਼ ਲਗਾਏ ਹਨ। ਬਾਦਲ ਨੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੋਸਟ ਜ਼ਰੀਏ ਦੋਸ਼ ਲਗਾਇਆ ਕਿ ਇਹ ਫੈਸਲਾ ਸੂਬਾ ਸਰਕਾਰ ਵੱਲੋਂ ਜਾਣਬੁੱਝ ਕੇ ਬਿਕਰਮ ਸਿੰਘ ਮਜੀਠੀਆ ਦਾ ਅਕਸ ਖਰਾਬ ਕਰਨ ਲਈ ਚੁੱਕਿਆ ਗਿਆ ਕਦਮ ਹੈ। ਸੁਖਬੀਰ ਸਿੰਘ ਬਾਦਲ ਦੀ ਮਜੀਠੀਆ ਤੇ ਕੋਈ ਭੀੜ ਬਣੀ ਤੇ ਪਹਿਲੀ ਵਾਰੀ ਇੰਨਾ ਸਖਤ ਜਿਹੜਾ ਵਾ ਉਹ ਇਹਨਾਂ ਦਾ ਰਿਐਕਸ਼ਨ ਆਇਆ, ਨਹੀਂ ਤੇ ਆਮ ਤੌਰ ਤੇ ਰਿਐਕਸ਼ਨ ਇਹ ਘੱਟ ਹੀ ਦਿੰਦੇ ਹੁੰਦੇ ਆ।